ਤੁਹਾਡੇ ਨਾਲ ਜਾਂ ਤੁਹਾਡੇ ਕਿਸੇ ਪਿਆਰੇ ਨਾਲ ਇਹ ਘਟਨਾ ਨਾ ਵਾਪਰੇ, ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰਿਓ। ਜੇ ਤੁਹਾਨੂੰ ਲੱਗਦਾ ਮੇਰੇ ਬੋਲਣ ਦਾ ਤਰੀਕਾ ਸਹੀ ਨਹੀਂ ਹੈਗਾ, ਤੁਸੀਂ ਆਪਦੇ ਵੱਲੋਂ ਦੋ ਸ਼ਬਦ ਲਿਖ ਕੇ ਕਿਸੇ ਤਰ੍ਹਾਂ ਵੀ ਸੰਬੋਧਨ ਕਰਕੇ ਇਸ ਗੱਲ ਨੂੰ ਅੱਗੇ ਪਹੁੰਚਾਇਓ, ਕਿਉਂਕਿ ਗਰਮੀਆਂ ਦਾ ਟਾਈਮ ਚੱਲਦਾ, ਇਸ ਕਰਕੇ ਬਹੁਤ ਜ਼ਿਆਦਾ ਲਾਜ਼ਮੀ ਆ। ਇਹੋ ਜਿਹੀਆਂ ਘਟਨਾਵਾਂ ਪੰਜਾਬ ਤੇ ਸਾਰੇ ਭਾਰਤ ਵਿੱਚ ਬਹੁਤ ਹੁੰਦੀਆਂ ਹਨ, ਪਰ ਇਹ ਇਸ ਵਾਰੀ ਥੋੜ੍ਹਾ ਜਿਹਾ ਮੁੱਦਾ ਬਣਿਆ ਕਿਉਂਕਿ ਕਿਸੇ ਵੱਡੇ ਅਮੀਰ ਬੰਦੇ ਨਾਲ ਇਹ ਘਟਨਾ ਵਾਪਰੀ ਆ। ਗੱਲ ਕਰਦੇ ਹਾਂ ਜੀ ਆਪਾਂ krishma kpooor ਦਾ ਸਾਬਕਾ ਪਤੀ snjaykpoor, ਬਹੁਤ ਵੱਡਾ ਬਿਜ਼ਨਸਮੈਨ ਤੇ ਇੱਕ ਬਹੁਤ ਵੱਡਾ ਕਾਰੋਬਾਰੀ। ਇੰਗਲੈਂਡ ਦੇ ਵਿੱਚ ਪੋਲੋ ਖੇਡ ਰਿਹਾ ਸੀ ਤੇ ਮੱਖੀ ਉਹਦੇ ਮੂੰਹ ਵਿੱਚ ਚਲੀ ਗਈ ਤੇ ਜਾ ਕੇ ਲੜ ਗਈ। ਤੇ ਮੱਖੀ ਲੜਨ ਸਾਰ ਡਾਕਟਰਾਂ ਨੇ ਉਹਨੂੰ ਉਸੇ ਸਮੇਂ ਇਲਾਜ ਦੇਣਾ ਸ਼ੁਰੂ ਕਰਤਾ, ਪਰ ਉਹ ਬਚਾ ਨਹੀਂ ਸਕੇ, ਕਿਉਂਕਿ ਮੱਖੀ ਜਦੋਂ ਗਲ ਦੇ ਵਿੱਚ ਲੜੀ ਤੇ ਜਿਹੜੀ ਸਾਹ ਰਗ ਹੁੰਦੀ ਆ ਉਹ ਸੁੱਜ ਕੇ ਬੰਦ ਹੋ ਗਈ, ਕਿਉਂਕਿ ਸਾਹ ਰਗ ਕੋਈ ਬਹੁਤ ਜ਼ਿਆਦਾ ਜਗ੍ਹਾ ਨਹੀਂ ਹੁੰਦੀ ਉੱਥੇ, ਤੇ ਜਦੋਂ ਉਹ ਸੁੱਜ ਗਈ ਤੇ ਬੰਦ ਹੋ ਗਈ। ਹੁਣ ਤੁਸੀਂ ਐਂ ਲਾਓ ਹਿਸਾਬ ਵੀ ਜਿਹੜੀ ਪੋਲੋ ਗੇਮ ਆ ਉਹ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਖੇਡੀ ਜਾਂਦੀ ਹੈ, ਬਹੁਤ ਖਤਰਨਾਕ ਗੇਮ ਮੰਨੀ ਜਾਂਦੀ ਆ, ਸੱਟਾਂ ਫੇਟਾਂ ਦਾ ਬਹੁਤ ਡਰ ਹੁੰਦਾ, ਉੱਥੇ ਡਾਕਟਰਾਂ ਦਾ ਉਚੇਚਾ ਪ੍ਰਬੰਧ ਹੁੰਦਾ। ਜੇਕਰ ਉਸੇ ਸਮੇਂ ਡਾਕਟਰਾਂ ਨੇ ਇਲਾਜ ਸ਼ੁਰੂ ਕਰਤਾ ਫਿਰ ਵੀ ਉਹਨੂੰ ਬਚਾ ਨਹੀਂ ਸਕੇ। ਸੋ ਜੇਕਰ ਕੋਈ ਮਾਤੜ ਬੰਦਾ ਮੋਟਰਸਾਈਕਲ ਤੇ ਜਾਂਦਾ ਹੋਵੇ ਤੇ ਉਹਦੇ ਨਾਲ ਇਹ ਘਟਨਾ ਵਾਪਰ ਜੇ, ਤੇ ਫਿਰ ਤੁਸੀਂ ਆਪ ਹੀ ਲਾ ਲਓ ਹਿਸਾਬ, ਉਹਦਾ ਤਾਂ ਇਲਾਜ ਹੋਣਾ ਮਤਲਬ ਹੀ ਨਹੀਂ ਹੈਗਾ, ਕਿਉਂਕਿ ਜਦੋਂ ਮੌਕੇ ਤੇ ਇਲਾਜ ਸ਼ੁਰੂ ਹੋ ਗਿਆ ਫਿਰ ਵੀ ਬੰਦਾ ਨਹੀਂ ਬਚਿਆ। ਸੋ ਇਸ ਕਰਕੇ ਜਦੋਂ ਵੀ ਤੁਸੀਂ ਸਕੂਟਰ ਮੋਟਰਸਾਈਕਲ ਤੇ ਜਾਂਦੇ ਹੋ, ਹੈਲਮਟ ਲਵੋ। ਜੇਕਰ ਤੁਸੀਂ ਦਸਤਾਰ ਸਜਾਉਂਦੇ ਹੋ ਫਿਰ ਤੁਸੀਂ ਹੈਲਮਟ ਨਹੀਂ ਲੈ ਸਕਦੇ, ਫਿਰ ਤੁਸੀਂ ਮੂੰਹ ਦੇ ਉੱਤੇ ਰੁਮਾਲ ਬੰਨੋ, ਜਾਂ ਫਿਰ ਰੁਮਾਲ ਨਹੀਂ ਬੰਨ੍ਹਣਾ ਤਾਂ ਮਾਸਕ ਲਾਓ। ਸਫ਼ਰ ਕਰਦੇ ਹੋਏ ਭਰਿੰਡ ਜਾਂ ਡੂਮਣਾ ਜਾਂ ਮਖਿਆਲ ਦੀ ਮੱਖੀ ਤੁਹਾਡੇ ਮੂੰਹ 'ਚ ਚਲੀ ਗਈ ਤੇ ਉਹਨੇ ਜਾ ਕੇ ਡੰਗ ਮਾਰਨਾ, ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਗਾਹਾਂ ਆਪ ਹੀ ਸਿਆਣੇ ਹੋ ਕੀ ਕੁਛ ਵਾਪਰਿਆ। ਖਾਸ ਕਰਕੇ ਭੈਣਾਂ ਨੂੰ ਵੀ ਬੇਨਤੀ ਆ, ਵੀਰਾਂ ਨੂੰ ਵੀ ਬੇਨਤੀ ਆ, ਸ਼ੇਅਰ ਕਰ ਦਿਓ, ਠੀਕ ਆ। ਜੇ ਤੁਹਾਨੂੰ ਲੱਗਦਾ ਮੇਰੇ ਬੋਲਣ ਦਾ ਤਰੀਕਾ ਨਹੀਂ ਠੀਕ ਹੈਗਾ, ਤੁਸੀਂ ਵਧੀਆ ਸਮਝਾ ਸਕਦੇ ਹੋ, ਤੁਸੀਂ ਆਪਦੇ ਵੱਲੋਂ ਵੀਡੀਓ ਬਣਾ ਕੇ ਪਾਇਓ, ਜ਼ਰੂਰ ਪਾਇਓ ਤੇ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।